ਕਵੀ ਜੋ ਬਵੰਜਾ ਦਰਬਾਰ ਚ ਸੁਹਾਏ ਜੀ, ਗੁਰੂ ਦੇ ਪਿਆਰੇ ਸਤਿਕਾਰੇ ਵਰਸਾਏ ਜੀ। ਸੁਖੀਆ ਸੁਦਾਮਾ ਸੈਨਾਪਤੀ ਤੇ ਧਿਆਨ ਸਿੰਘ, ਬੱਲੂ ਤੇ ਬੁਲੰਦ ਨੰਦ ਲਾਲ ਸ਼ੋਭਾ ਪਾਏ ਜੀ। ਕੁੱਲੂ ਕਵਰੇਸ਼ ਪਿੰਡੀ ਦਾਸ ਤੇ ਧਰਮ ਸਿੰਘ, ਅੱਲੂ ਆਸਾ ਸਿੰਘ ਸੁਖਦੇਵ ਉਦੇ ਰਾਏ ਜੀ। ਗੁਣੀਆਂ ਗੋਪਾਲ ਨਾਨੂ ਚੰਦਨ ਮਦਨ ਸਿੰਘ, ਮਾਲਾ ਸਿੰਘ ਮੰਗਲ ਬ੍ਰਿਜ ਲਾਲ ਭਾਏ ਜੀ। ਬੱਲਭ ਬਰਿਖ ਬਿਧੀ ਚੰਦ ਮੱਲੂ ਮਾਨਦਾਸ, ਰਾਵਲ ਨਿਹਾਲ ਚੰਦ ਅੰਮ੍ਰਿਤ ਰਾਏ ਜੀ। ਟੇਕਣ ਜਮਾਲ ਸਿੰਘ ਰੋਸ਼ਨ ਮਦਨ ਗਿਰੀ, ਸੁੱਖਾ ਸਿੰਘ ਲੱਖਾ ਗੁਰਦਾਸ ਗੁਣ ਗਾਏ ਜੀ। ਧੰਨਾ ਸਿੰਘ ਚੰਦਾ ਨਿਸ਼ਚਲ ਦਾਸ ਹੰਸ ਰਾਮ, ਹੀਰ ਤੇ ਹੁਸੈਨ ਅਲੀ ਸ਼ਿਆਮ ਅਣੀ ਰਾਏ ਜੀ। ਈਸ਼ਵਰ ਦਾਸ ਰਾਮਨੰਦ ਸਿੰਘ ਮਥੁਰਾ, ਆਲਮ ਤੇ ਖਾਨ ਚੰਦ ਰੰਗ ਬਿਖਰਾਏ ਜੀ। ਕਵੀ ਜੋ ਬਵੰਜਾ ਦਰਬਾਰ ਚ ਸੁਹਾਏ ਜੀ, ਗੁਰੂ ਦੇ ਪਿਆਰੇ ਸਤਿਕਾਰੇ ਬਰਸਾਏ ਜੀ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ, ਮੈਨੂੰ ਪੌਣ ਸਮੇਂ ਦੀ ਗਾਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ, ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ, ਜਿਹਨੂੰ ਤਾਲ ਨਗਾਰੇ ਦਿੰਦੇ ਨੇ ਤੇ ਚੰਡੀ ਨਾਦ ਵਜਾਉਂਦੀ ਹੈ। ਜਿਹਨੂੰ ਤਾਲ ਨਗਾਰੇ ਦਿੰਦੇ ਨੇ ਤੇ ਚੰਡੀ ਨਾਦ ਵਜਾਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ, ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ। ਮੈਂ ਦਸਮ ਪਿਤਾ ਦੀ ਉਸਤਤ ਹਾਂ, ਜਿਹਨੂੰ ਪਰਮ ਪਿਤਾ ਨੇ ਘੱਲਿਆ ਸੀ। ਮੈਂ ਦਸਮ ਪਿਤਾ ਦੀ ਉਸਤਤ ਹਾਂ, ਜਿਹਨੂੰ ਪਰਮ ਪਿਤਾ ਨੇ ਘੱਲਿਆ ਸੀ, ਜੋ ਆਦ ਜੁਗਾਦ ਦਾ ਤਪਿਆ ਸੀ, ਜਿਹਨੇ ਹੇਮ ਤੇ ਆਸਣ ਮੱਲਿਆ ਸੀ। ਜਿਸ ਧਰਤੀ ਤੇ ਉਸਨੇ ਜਨਮ ਲਿਆ, ਉਹਨੂੰ ਗੰਗਾ ਪਰਸਣ ਆਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ। ਮੈਂ ਉਸ ਸ਼ਮਸ਼ੀਰ ਦੀ ਗਾਥਾ ਹਾਂ, ਜਿਹਨੇ ਜਾਬਰ ਨੂੰ ਲਲਕਾਰਿਆ ਸੀ, ਤੇ ਦੀਨ ਧਰਮ ਇਨਸਾਫ ਲਈ ਜਿਹਨੇ ਸੀਸ ਪਿਤਾ ਦਾ ਵਾਰਿਆ ਸੀ। ਦਿੱਲੀ ਦੇ ਉਸ ਚੌਰਾਹੇ ਚੋਂ ਲੋ ਸਿਦਕ ਸਿਰੜਦੀ ਆਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ, ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ। ਮੈਂ ਉਸ ਮੁਰਸ਼ਿਦ ਦੀ ਮਹਿਮਾ ਹਾਂ, ਜੋ ਆਪ ਗੁਰੂ ਹੈ ਚੇਲਾ ਵੀ, ਜੋ ਲੋੜ ਪਵੇ ਤਾਂ ਲੜਾ ਸਕਦਾ ਸਵਾ ਲੱਖ ਦੇ ਨਾਲ ਅਕੇਲਾ ਵੀ। ਜਿਹਦੀ ਪਹੁਲ 'ਚ ਐਸੀ ਸ਼ਕਤੀ ਹੈ, ਚਿੜੀਆਂ ਤੋਂ ਬਾਜ ਤੜਾਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ, ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ। ਮੈਂ ਜਸ ਹਾਂ ਉਸ ਤੇਜਸਵੀ ਦਾ, ਜੋ ਆਲਮ ਫਾਜ਼ਲ ਦਾਨਾ ਵੀ, ਜੋ ਕਦਰਦਾਨ ਵੀ ਕਲਮਾਂ ਦਾ ਤੇ ਦੈਵੀ ਗੁਣੀ ਨਿਧਾਨਾ ਵੀ, ਜਿਹਦੇ ਗਿਆਨ ਮੰਡਲ ਨੂੰ ਦੁਨੀਆ ਦੀ ਦਾਨਾਈ ਸੀਸ ਨਵਾਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ।
ਜਿਹਦੀ ਆਭਾ ਦੇ ਲਿਸ਼ਕਾਰੇ ਤੋਂ ਭੈ ਭੀਤ ਹਨੇਰੇ ਹੋ ਜਾਂਦੇ, ਉਹਦੀ ਨੂਰ ਨਦਰ ਜਿੱਤ ਵੱਲ ਉੱਠਦੀ, ਪੌ ਫੁੱਟਦੀ ਸਵੇਰੇ ਹੋ ਜਾਂਦੇ। ਕਰੇ ਭਸਮ ਕੁਫਰ ਦੇ ਕਿਲਿਆਂ ਨੂੰ ਉਹਦੀ ਤੇਗ ਜਦੋਂ ਲਹਿਰਾਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ। ਜਮਨਾ ਦਾ ਕੰਢਾ ਸਾਖੀ ਹੈ ਜਦ ਛਿੜਿਆ ਯੁੱਧ ਭੰਗਾਣੀ ਦਾ, ਉਹ ਸੋਨ ਸੁਨਹਿਰੀ ਪੰਨਾ ਹੈ ਤਵਾਰੀਖ ਦੀ ਅਮਰ ਕਹਾਣੀ ਦਾ। ਉਹਦੇ ਨੂਰੀ ਹਰਫ ਉਠਾਲਦਿਆਂ ਚਾਨਣ ਦੀ ਅੱਖ ਚੰਦਿਆਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ। ਗਾਥਾ ਸਰਬੰਸ ਦੇ ਦਾਨੀ ਦੀ ਚਮਕੌਰ ਕਹੇ ਸਰਹੰਦ ਕਹੇ, ਗਾਥਾ ਸਰਬੰਸ ਦੇ ਦਾਨੀ ਦੀ ਚਮਕੌਰ ਕਹੇ ਸਰਹੰਦ ਕਹੇ, ਸਿਰ ਦੇ ਕੇ ਸਿਰੜ ਨਿਭਾਉਣਾ ਹੈ ਉਹ ਮਾਂ ਗੁਜਰੀ ਦਾ ਚੰਦ ਕਹੇ। ਮਾਛੀਵਾੜੇ ਦੇ ਜੰਗਲ ਚੋਂ ਅਜੇ ਤੀਕ ਇਹੀ ਧੁਨ ਆਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ। ਆਖਰੀ ਬੰਦ ਪੇਸ਼ ਕਰਦੀ ਹਾਂ ਜੀ। ਇੱਕ ਲੀਕ ਨੂਰ ਦੀ ਦਿਸਦੀ ਹੈ ਉਹ ਪਟਣੇ ਤੋਂ ਨੰਦੇੜ ਤਾਈਂ, ਇੱਕ ਲੀਕ ਨੂਰ ਦੀ ਦਿਸਦੀ ਹੈ ਉਹ ਪਟਣੇ ਤੋਂ ਨੰਦੇੜ ਤਾਈਂ, ਇੱਕ ਤੇਜ ਚੁਣੌਤੀ ਦਿੰਦਾ ਹੈ ਬੇਦਰਦ ਵਕਤ ਦੇ ਗੇੜ ਤਾਈਂ। ਇਹਨਾਂ ਕਾਲੇ ਬੋਲੇ ਰਾਹਾਂ ਨੂੰ ਉਹਦੀ ਪੈੜ ਪੈੜ ਰੁਸ਼ਨਾਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪੌਣ ਸਮੇਂ ਦੀ ਗਾਉਂਦੀ ਹੈ, ਜਿਹਨੂੰ ਤਾਲ ਨਗਾਰੇ ਦਿੰਦੇ ਨੇ, ਜਿਹਦਾ ਚੰਡੀ ਨਾਦ ਵਜਾਉਂਦੀ ਹੈ। ਮੈਂ ਗੀਤ ਗੁਰੂ ਗੋਬਿੰਦ ਸਿੰਘ।